ਦੇਖੋ, ਪਠਾਨਕੋਟ ਦੇ ਵਿੱਚ ਦੋ ਵਾਰੀ ਅਹ, ਵਾਰਦਾਤ ਹੋਈ ਹੈ। ਇੱਕ ਤੀਹ ਅੱਠ ਨੂੰ ਹੋਈ ਆ, ਜਿਹੜੀ ਕਿ ਸੋਨੀ ਬੇਕਰੀ ਦੇ ਨਾਲ ਸ਼ਿਵਮ ਇੰਟਰਪ੍ਰਾਈਜ਼ਸ ਢਾਂਗੂ ਰੋਡ ਤੇ ਹੈ, ਤੇ ਦੂਜਾ ਉੱਚੀ ਪੁਲੀ ਦੇ ਵਿੱਚ ਹੈਗੀ ਆ। ਇਹਨਾਂ ਦੋਨਾਂ ਵਾਰਦਾਤਾਂ ਨੂੰ ਪਠਾਨਕੋਟ ਪੁਲਿਸ ਨੇ ਸੋਲਵ ਕੀਤਾ ਔਰ ਦੋਨੋਂ ਵਾਰਦਾਤਾਂ ਵਿੱਚ ਮੈਂ ਮੋਟੇ ਤੌਰ ਤੇ ਦੱਸ ਦਵਾਂ, ਅਸੀਂ ਸੱਤ ਵਿਅਕਤੀਆਂ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਪਿਛਲੇ ਦੋ ਕੁ ਦਿਨਾਂ ਦੇ ਵਿੱਚ ਵਿੱਚ, ਜਿਹਦੇ ਵਿੱਚ ਪ੍ਰਮੁੱਖ ਤੌਰ ਦੇ ਉੱਤੇ ਦੀਪਕ ਮਲਹੋਤਰਾ ਉਰਫ ਸੌਰਵ, ਦਿਵਿਆਂਸ਼ ਆਂਸ਼ੂ, ਸਾਹਿਲ ਸੈਣੀ, ਦੀਪਕ ਸਿੰਘ ਦੀਪੂ, ਇਹ ਫੇਰੂਵਾਲ ਦੇ ਨੇ। ਔਰ ਇਹਨਾਂ ਨੂੰ ਹਾਰਬਰਿੰਗ ਕਰਨ ਵਾਲੇ, ਪਨਾਹ ਦੇਣ ਵਾਲੇ, ਇੱਥੇ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਜਦੋਂ ਪਤਾ ਹੈ ਕਿ ਇਹ ਬੰਦੇ ਵਾਰਦਾਤ ਕਰਦੇ ਆ, ਵਾਰਦਾਤ ਕਰ ਵੀ ਹਥਿਆਰਾਂ ਨਾਲ ਕੀਤੀ ਹੋਈ ਆ, ਚਾਹੇ ਕੋਈ ਵੀ ਹੋਵੇ, ਚਾਹੇ ਇਹਨਾਂ ਦਾ ਕੋਈ ਕੋਈ ਮੈਂਬਰ ਹੋਵੇ, ਚਾਹੇ ਕੋਈ ਰਿਸ਼ਤੇਦਾਰ ਹੋਵੇ, ਚਾਹੇ ਦੋਸਤ ਮਿੱਤਰ, ਯਾਰ ਦੋਸਤ ਕੋਈ ਵੀ ਹੋਵੇ, ਜਿਹੜਾ ਇਹਨਾਂ ਨੂੰ ਲੌਜਿਸਟਿਕਸ ਪਨਾਹ ਪ੍ਰਦਾਨ ਕਰੇਗਾ, ਉਹਦੇ ਖਿਲਾਫ ਵੀ ਇਹੀ ਕਾਰਵਾਈ ਪੁਲਿਸ ਵੱਲੋਂ ਸਖਤੀ ਨਾਲ ਕੀਤੀ ਜਾਏਗੀ।
ਜਿਹੜੀ ਕਿ ਭਵਿੱਖ ਵਿੱਚ ਕਾਨੂੰਨੀ ਜਕੜਨ ਤੋਂ ਬਾਹਰ ਨਹੀਂ ਆਉਣ ਕਿਉਂਕਿ ਅਸੀਂ ਕੁਛ ਦੇਰ ਤਫਤੀਸ਼ ਕਰਦੇ ਹਾਂ, ਠਹਿਰਾਅ ਕਰਦੇ ਹਾਂ, ਟੀਮਾਂ ਲਾਉਂਦੇ ਹਾਂ, ਸਾਨੂੰ ਸਮਾਂ ਲੱਗਦਾ।
ਇਹਦੇ ਵਿੱਚ ਪਨਾਹ ਦੇਣ ਦੇ ਵਿੱਚ ਤੇ ਲੌਜਿਸਟਿਕਸ ਪ੍ਰੋਵਾਈਡ ਕਰਨ ਦੇ ਵਿੱਚ ਰਘਵੀਰ ਸਿੰਘ ਪੁੱਤਰ ਸੁਰਿੰਦਰ ਸਿੰਘ ਤੇ ਸੁਰਿੰਦਰ ਸਿੰਘ ਪੁੱਤਰ ਗਿਰਧਾਰੀ ਲਾਲ ਤੇ ਵਿਨੋਦ ਕੁਮਾਰ, ਇਹਨਾਂ ਨੂੰ ਇਹਨਾਂ ਦੀ ਮਦਦ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ।
ਪਰ ਜਿਹਨੂੰ ਵੀ ਅਸੀਂ ਹੁਣ ਹੱਥ ਪਾਵਾਂਗੇ, ਹਾਂ, ਕਈ ਵੇਲੇ ਸਾਡੀ ਵਿਵਸਥਾ ਇਦਾਂ ਦੀ ਆ, ਬੇਵਕੂਫ ਹੋ ਜਾਂਦੀ ਆ, ਪਰ ਭਵਿੱਖ ਵਿੱਚ ਇਸ ਗੱਲ ਦਾ ਵੀ ਅਸੀਂ ਖਿਆਲ ਰੱਖਾਂਗੇ। ਸ਼ਹਿਰ ਦੇ ਕੁਝ ਲੋਕ ਵੀ ਇਹਨਾਂ ਦਾ।
ਬੇਸਿਕਲੀ ਜਿਹੜੇ ਦੋਸ਼ੀ ਹੈ, ਰਹਿਣ ਵਾਲੇ ਕਿੱਥੋਂ ਦੇ ਨੇ ਔਰ ਇਹਨਾਂ ਦੇ ਖਿਲਾਫ
ਇਹ ਸਾਰੇ ਪਠਾਨਕੋਟ ਦੇ ਨੇ, ਇੱਕ ਤਾਰਾਗੜ੍ਹ ਦਾ ਏਰੀਆ ਦਾ ਹੈਗਾ, ਬਾਕੀ ਸਾਰੇ ਪਠਾਨਕੋਟ ਦੇ ਡਿਵੀਜ਼ਨ ਨੰਬਰ ਦੋ ਦੇ ਰਹਿਣ ਵਾਲੇ ਆ।
ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ?
ਪਹਿਲਾਂ ਵੀ ਕੋਈ ਮਾਮਲਾ?
ਇਹਨਾਂ ਦੇ ਖਿਲਾਫ ਪਹਿਲਾਂ ਅਪਰਾਧਿਕ ਮਾਮਲੇ ਸਾਹਿਲ ਦੇ ਅ, ਜਿਹੜਾ ਹੈਗਾ ਆ ਅ, ਸੌਰਵ ਦੇ ਖਿਲਾਫ ਤੇ ਅ, ਇਹਦੇ ਅ, ਸਾਹਿਲ ਸੈਣੀ ਦੇ ਖਿਲਾਫ, ਇਹਨਾਂ ਦੇ ਖਿਲਾਫ ਪਹਿਲਾਂ ਅਪਰਾਧਿਕ ਮਾਮਲੇ ਦਰਜ ਆ। ਬਾਕੀਆਂ ਦੀ ਵੀ ਅਸੀਂ ਜਾਂਚ ਕਰ ਰਹੇ ਹਾਂ। ਇਹ ਪਹਿਲਾਂ ਵੀ ਆਰਗੇਨਾਈਜ਼ ਹੋ ਕੇ ਆਪਣੇ ਹੋਰਾਂ ਸਾਥੀਆਂ ਦੇ ਨਾਲ ਜਿਹੜਾ ਹੈਗਾ ਆ, ਉਹ ਪਠਾਨਕੋਟ ਤੇ ਹੋਰ ਸ਼ਹਿਰਾਂ ਦੇ ਵਿੱਚ ਭਾੜੇ ਤੇ ਜਾ ਕੇ ਕਹਿ ਲਓ ਜਾਂ ਆਪਣੀ ਨਿੱਜੀ ਦੁਸ਼ਮਣੀ ਕੱਢ- ਕੱਢ- ਕੱਢਣ ਲਈ ਕਹਿ ਲਓ, ਉਹਨਾਂ ਕੇਸਾਂ ਦੇ ਵਿੱਚ ਜਾ ਕੇ ਅਜਿਹੀਆਂ ਬਦਮਾਸ਼ੀ ਵਾਲੀਆਂ ਵਾਰਦਾਤਾਂ ਕਰਦੇ ਆ, ਜਿਨ੍ਹਾਂ ਨੂੰ ਕਦਾਚਿਤ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਸਰ, ਆਨੇ ਵਾਲੇ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੇ ਮਾੜੇ ਅਨਸਰਾਂ ਦੇ ਉੱਤੇ ਜ਼ਿਲ੍ਹਾ ਪੁਲਿਸ ਵੱਲੋਂ ਕੀ ਸਖਤਾਈ ਜਿਹੜੀ ਹੈ ਕੀਤੀ ਜਾਵੇਗੀ?
ਇਹ ਝਗੜਾ ਸਰ ਕਿਸ ਚੀਜ਼ ਨੂੰ ਲੈ ਕੇ?
ਸਖਤਾਈ ਕਾਨੂੰਨ ਮੁਤਾਬਕ ਕੀਤੀ ਜਾਏਗੀ। ਕਾਨੂੰਨ ਦੇ ਵਿੱਚ ਜੋ ਵੀ ਬਣਦਾ ਹੈ, ਉਹ ਫਿਰ ਛੱਡਿਆ ਨਹੀਂ ਜਾਏਗਾ। ਮੈਂ ਅੱਗੇ ਵੀ ਸਪਸ਼ਟ ਕਰ ਦੇਣਾ ਚਾਹੁੰਦਾ, ਆਪਣੀਆਂ ਹਰਕਤਾਂ ਤੋਂ ਅਜਿਹੇ ਵਿਅਕਤੀ ਬਾਜ਼ ਆ ਜਾਣ, ਨਹੀਂ ਤਾਂ ਸਾਡੀ ਜਿਹੜੀ ਸਖਤੀ ਹੈਗੀ ਹੈ ਪੁਲਿਸ ਦੀ ਕਾਨੂੰਨ ਮੁਤਾਬਕ ਜਿਹੜੀ ਉਹ ਜਾਰੀ ਰਹੇਗੀ। ਔਰ ਇਸ ਤੋਂ ਇਲਾਵਾ ਪੰਜ ਮੈਂਬਰ ਸਾਡੇ ਹੋਰ ਜਿਹੜੇ ਹੈਗੇ ਇਨਵੈਸਟੀਗੇਸ਼ਨ ਵਿੱਚ ਲੋੜੀਂਦੇ ਆ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ। ਉਹਨਾਂ ਤੋਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਔਰ ਫਿਊਚਰ ਦੇ ਵਿੱਚ ਪਠਾਨਕੋਟ ਪੁਲਿਸ ਵੱਲੋਂ ਵਾਰਨਿੰਗ ਹੈ ਇਹ।
ਗੋਲੀ ਚਲਾਉਣ ਦੀ ਸਰ ਅਸਲ ਵਜ੍ਹਾ ਕੀ ਰਹੀ?
ਇਹ ਆਪਸ ਵਿੱਚ ਇਹਨਾਂ ਦੀ ਆਪਸ ਵਿੱਚ ਗੁੱਟਬੰਦੀ ਹੈ। ਹੁਣ ਗੁੱਟਬੰਦੀ ਦੇ ਵਿੱਚ ਜ਼ਮੀਨ ਦਾ ਝਗੜਾ ਤਾਂ ਹੈ ਨਹੀਂ ਇਹਨਾਂ ਦਾ,
ਜਿਹੜੀ ਕਿ ਭਵਿੱਖ ਵਿੱਚ ਕਾਨੂੰਨੀ ਜਕੜਨ ਤੋਂ ਬਾਹਰ ਨਹੀਂ ਆਉਣ ਦੇਵਾਂਗੇ,
ਸੋ ਗੁੱਟਾਂ ਦੇ ਵਿੱਚ ਇਹ ਆਪਸ ਵਿੱਚ ਹੋ ਕੇ ਜਿਹੜਾ ਹੈਗਾ ਮੰਡੀਰਖਾਨਾ ਇਹ ਲੜਦੇ ਆ, ਜਿਹੜਾ ਕਿ ਫਿਊਚਰ ਦੇ ਵਿੱਚ ਅਸੀਂ ਹੁਣ ਤਫਤੀਸ਼ ਕਰਕੇ ਜਿਹੜੇ ਯੋਗ ਅਪਰਾਧੀ ਸੀ ਉਹਨਾਂ ਤਾਈਂ ਪਹੁੰਚੇ ਆ।
ਕਿਉਂਕਿ ਅਸੀਂ ਕੁਛ ਦੇਰ ਤਫਤੀਸ਼ ਕਰਦੇ ਹਾਂ, ਠਹਿਰਾਅ ਕਰਦੇ ਹਾਂ, ਟੀਮਾਂ ਲਾਉਂਦੇ ਹਾਂ, ਸਾਨੂੰ ਸਮਾਂ ਲੱਗਦਾ,
ਫਿਊਚਰ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ ਇਸ ਗੱਲ ਨੂੰ।
ਪਰ ਜਿਹਨੂੰ ਵੀ ਅਸੀਂ ਹੁਣ ਹੱਥ ਪਾਵਾਂਗੇ।
ਰਿਕਵਰੀ ਸਰ ਕੀ ਰਹੀ ਇਹਨਾਂ ਦੀ?
ਹਾਂ, ਕਈ ਵੇਲੇ ਸਾਡੀ ਵਿਵਸਥਾ ਇੱਦਾਂ ਦੀ ਆ, ਬੇਲ ਬੂਲ ਹੋ ਜਾਂਦੀ ਆ, ਪਰ ਭਵਿੱਖ ਵਿੱਚ ਇਸ ਗੱਲ ਦਾ ਵੀ ਅਸੀਂ ਖਿਆਲ ਰੱਖਾਂਗੇ।
ਇਹਨਾਂ ਕੋਲੋਂ ਹੁਣ ਤੱਕ ਦੋ ਜਿਹੜੇ ਹੈਗੇ ਆ ਬੱਤੀ ਕੈਲੀਬਰ ਦੇ ਪਿਸਟਲ ਵਿਦ ਮੈਗਜ਼ੀਨ
ਸ਼ਹਿਰ ਦੇ ਕੁਝ ਲੋਕ ਵੀ ਇਹਨਾਂ ਦਾ।
ਤੇ ਤਕਰੀਬਨ ਅਠਾਹਠ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਆ ਵਿਦ ਐਮੂਨੀਸ਼ਨ, ਇਹਦੇ ਚ ਐਮੂਨੀਸ਼ਨ ਵੀ ਨਾਲ ਆ। ਤੇ ਇਹਨਾਂ ਸਾਰਿਆਂ ਨੂੰ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਬਾਕੀ ਦੋਸ਼ੀਆਂ ਨੂੰ ਅਸੀਂ ਜਲਦ ਤੋਂ ਜਲਦ ਕਾਨੂੰਨ ਦੀ ਗ੍ਰਿਫਤ ਵਿੱਚ ਲੈ ਕੇ ਆਵਾਂਗੇ।
ਸਰ, ਇਸ ਤੋਂ ਪਹਿਲੇ ਵੀ ਇੱਕ ਗੋਲੀकांड ਜਿਹੜਾ ਹੋਇਆ ਸੀਗਾ ਮਾਡਲ ਟਾਊਨ ਦੇ ਵਿੱਚ।
ਤਾਂ ਦੋਵੇਂ ਸੇਮ ਸੇਮ ਮੈਟਰ ਹੈਗੇ ਆ, ਜਿਹੜੇ ਸ਼ਟਰ ਵਾਲੀ ਗੋਲੀ ਉਹ।
ਜਿਹਦਾ ਸ਼ਟਰ ਚਲਾਇਆ, ਉਹਦੇ ਪਿੱਛੇ ਕੋਈ ਹੋਰ ਕਾਰਨ?
ਜਿਹੜਾ ਸ਼ਟਰ ਦੇ ਵਿੱਚ ਗੋਲੀ ਮਾਰੀ ਸੀ ਉਹ ਇੱਕ ਕਾਰਨ ਅਲੱਗਾ ਹੈਗਾ, ਜਿਹੜਾ ਇੱਥੇ ਬਾਂਹ 'ਚ ਗੋਲੀ ਮਾਰੀ ਉਹਦਾ ਕਾਰਨ ਅਲੱਗਾ ਹੈਗਾ, ਪਰ ਜਿਹਨੇ ਕੀਤਾ ਉਹਦੇ ਵਿੱਚ ਕੁਝ ਬੰਦੇ ਜਿਹੜੇ ਹੈਗੇ ਆ ਉਹ ਜਿਸ ਨੂੰ ਤੁਸੀਂ ਕਹਿ ਸਕਦੇ ਕਿ ਉਹੀ ਨੇ, ਕੁਝ ਬੰਦੇ ਅਲੱਗ-ਅਲੱਗ ਵੀ ਨੇ, ਠੀਕ ਹੈ। ਸੋ ਦੋਨੋਂ ਮੈਟਰ ਅਲੱਗ-ਅਲੱਗ ਹੈ, ਪਰ ਜਿਹੜੇ ਇਹਨਾਂ ਦੇ ਅਪਰਾਧੀ ਨੇ ਉਹ ਆਪਸ ਵਿੱਚ ਤਕਰੀਬਨ ਇੱਕ ਦੂਜੇ ਨਾਲ ਮੇਲ ਖਾਂਦੇ ਆ।
ਸਰ, ਸੌਰਵ ਮਲਹੋਤਰਾ ਕੋਈ
ਕੋਈ ਰੰਗਦਾਰੀ ਦਾ ਵੀ ਮਾਮਲਾ ਸਰ, ਕੋਈ ਕੋਈ ਡਿਮਾਂਡ ਕੀਤੀ ਹੋਏ ਜਾਂ ਕਿਸੇ ਦੇ ਜਾਂ?
ਨਹੀਂ ਨਹੀਂ, ਕੋਈ ਫਿਰੌਤੀ ਵਾਲਾ ਮਾਮਲਾ ਨਹੀਂ ਹੈ ਇਹ। ਇਹ ਸਿਰਫ ਨਿੱਜੀ ਦੁਸ਼ਮਣੀ ਕਿੜ ਕੱਢਣ ਲਈ, ਇੱਕ ਦੂਜੇ ਨੂੰ ਨੀਚਾ ਦਿਖਾਉਣ ਲਈ ਤੇ ਬਦਮਾਸ਼ੀ ਜ਼ਾਹਰ ਕਰਨ ਲਈ ਕਰਦੇ ਆ, ਜਿਹੜੇ ਕਿ ਬਰਦਾਸ਼ਤ ਨਹੀਂ ਕਰਾਂਗੇ।
ਅਸਲਾ ਸਰ ਇੰਪੋਰਟਡ ਹੈ ਜਾਂ ਕਿਵੇਂ, ਮਤਲਬ ਕਿ ਕਿੱਥੋਂ ਲੈ ਕੇ ਆਉਂਦੇ ਆ, ਕਿਵੇਂ?
ਨਹੀਂ, ਕੰਟਰੀ ਮੇਡ ਹੈ, ਕੰਟਰੀ ਮੇਡ ਅਸਲਾ ਹੈ, ਬਟ ਅੱਛਾ ਅਸਲਾ ਹੈ।
ਸਰ, ਇਹਨਾਂ ਦਾ ਕੋਈ ਬੈਕਗ੍ਰਾਉਂਡ, ਕੋਈ ਟਾਈ ਅਪ ਲਿੰਕ ਵੀ ਬੈਕ ਸੌਰਵ ਮਲਹੋਤਰਾ ਕਿਤੇ?
ਉਹ ਇਨਵੈਸਟੀਗੇਟ ਕਰ ਰਹੇ ਆ, ਜੇ ਆਇਆ ਤੇ ਉਸ ਤਰੀਕੇ ਨਾਲ ਕਾਨੂੰਨਨ ਅਸੀਂ ਕਾਰਵਾਈ ਹੋਰ ਜ਼ਿਆਦਾ ਕਰਾਂਗੇ।
ਟੋਟਲ ਸਰ ਕਿੰਨੇ ਅਕਿਊਜ਼ਡ ਨੇ?
ਦਾ ਤਿੰਨ ਦਿਨ ਦਾ ਰਿਮਾਂਡ ਹੈ।
ਟੋਟਲ ਸਰ ਕਿੰਨੇ ਅਕਿਊਜ਼ਡ ਨੇ ਇਹਦੇ 'ਚ?
ਅਸੀਂ ਸੱਤ ਨੂੰ ਅਰੈਸਟ ਕਰ ਲਿਆ ਤੇ ਪੰਜ ਹੋਰ ਸਾਡੇ ਜਿਹੜੇ ਹੈਗੇ ਆ ਇਨਵੈਸਟੀਗੇਸ਼ਨ ਵਿੱਚ ਲੋੜੀਂਦੇ ਆ। ਪੰਜਾਂ ਤੋਂ ਗਿਣਤੀ ਵੱਧ ਸਕਦੀ ਆ, ਕਿਉਂਕਿ ਜਿਵੇਂ ਜਿਵੇਂ ਇਨਵੈਸਟੀਗੇਟ ਕਰ ਰਹੇ ਆ ਸਾਨੂੰ ਹੋਰ ਅਪਰਾਧੀਆਂ ਵਾਲੇ ਜਾਣਾ ਦੇ ਸੰਗਠਿਤ ਗੈਂਗ ਬਾਰੇ ਪਤਾ ਲੱਗਦਾ, ਉਹਨਾਂ ਦੇ ਖਿਲਾਫ ਵੀ ਇਸੇ ਤਰ੍ਹਾਂ ਦੀ ਜਿਹੜੀ ਹੈਗੀ ਆ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਸਰ,
ਤਕਰੀਬਨ ਹਰੇਕ ਦੇ ਉੱਤੇ ਹੀ ਹੈ।
ਸਰ, ਕੋਈ ਸੁਨੇਹਾ ਕੋਈ ਦੇਣਾ ਚਾਹੁੰਦੇ ਕਿ ਲੋਕਾਂ ਨੂੰ ਜਾਂ ਕਿਉਂਕਿ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ?
ਬਿਲਕੁਲ, ਲੋਕਾਂ ਨੂੰ, ਪਠਾਨਕੋਟ ਵਾਸੀਆਂ ਨੂੰ, ਇਸ ਜ਼ਿਲ੍ਹੇ ਦੇ ਵਾਸੀਆਂ ਨੂੰ ਮੇਰੀ ਅਪੀਲ ਆ ਕਿ ਬਿਲਕੁਲ ਕਿਸੇ ਗੱਲ ਦਾ ਘਬਰਾਉਣ ਦੀ ਲੋੜ ਨਹੀਂ।
ਅਸੀਂ ਹੁਣ ਹੱਥ ਪਾਵਾਂਗੇ। ਹਾਂ,
ਅਜਿਹੇ ਜਿਹੜੇ ਹੈਗੇ ਆ ਛੁੱਟ-ਪੁੱਟ ਬਦਮਾਸ਼ ਆ, ਇਹਨਾਂ ਨੂੰ ਚੰਗੀ ਤਰ੍ਹਾਂ ਨਜਿੱਠਾਂਗੇ।
ਸਾਡੀ ਵਿਵਸਥਾ ਇੱਦਾਂ ਦੀ ਆ, ਬਿਲਕੁਲ ਹੋ ਜਾਂਦੀ ਆ, ਪਰ ਭਵਿੱਖ ਵਿੱਚ ਇਸ ਗੱਲ ਦਾ ਵੀ ਅਸੀਂ ਖਿਆਲ ਰੱਖਾਂਗੇ।
ਔਰ ਜਿਵੇਂ ਇਸ ਕੇਸ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਅਪਰਾਧਿਕ ਪਿਛੋਕੜ ਹੋਰ ਸਾਰਾ ਨੰਗਾ ਕੀਤਾ ਗਿਆ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਆ ਔਰ ਕਾਨੂੰਨ ਮੁਤਾਬਕ ਹੋਰ ਵੀ ਸਖਤ ਕਾਰਵਾਈਆਂ ਕਰਾਂਗੇ।
ਸ਼ਹਿਰ ਦੇ ਕੁਝ ਲੋਕ ਵੀ ਇਹਨਾਂ ਦਾ।
ਜਿਹੜੇ ਲੋਕ ਇਹਨਾਂ ਦੀ ਮਦਦ ਕਰਦੇ ਉਹਨਾਂ ਨੂੰ ਕੀ ਸੁਨੇਹਾ?
ਦੇਖੋ, ਕਿਸੇ ਅਪਰਾਧੀ ਦੀ ਮਦਦ ਕਰਨਾ, ਉਹਦੇ ਵਾਸਤੇ ਲੋਜਿਸਟਿਕਸ ਪ੍ਰੋਵਾਈਡ ਪ੍ਰੋਵਾਈਡ ਕਰਨਾ, ਉਹਦੇ ਵਾਸਤੇ ਮੋਬਾਈਲ ਫੋਨ ਪ੍ਰੋਵਾਈਡ ਕਰਨਾ, ਸਿਮ ਕਾਰਡ ਲੈ ਕੇ ਦੇਣਾ ਉਹਨੂੰ, ਉਹਦੇ ਵਾਸਤੇ ਵਹੀਕਲਸ ਲੈ ਕੇ ਦੇਣਾ, ਉਹਨੂੰ ਪੈਟਰੋਲ ਪਵਾ ਕੇ ਦੇਣਾ, ਉਹਨੂੰ ਘਰ ਵਿੱਚ ਪਨਾਹ ਦੇਣਾ, ਉਹਨੂੰ ਦੌੜਨ ਵਿੱਚ ਮਦਦ ਕਰਨਾ, ਉਹਨੂੰ ਘਰ ਵਿੱਚ ਲੁਕਾ ਕੇ ਮਦਦ ਕਰਨਾ, ਇਹ ਸਾਰੇ ਹਾਰਬਰਿੰਗ 'ਚ ਆਉਂਦੇ ਆ। ਸੋ ਇਸ ਬਾਰੇ ਕੋਈ ਵੀ ਕਰੇਗਾ, ਚਾਹੇ ਉਹਦਾ ਦੋਸਤ ਹੋਵੇ, ਯਾਰ ਦੋਸਤ ਹੋਵੇ, ਰਿਸ਼ਤੇਦਾਰ ਹੋਵੇ, ਘਰ ਦੇ ਮੈਂਬਰ ਕਿਉਂ ਨਾ ਹੋਣ, ਉਹਨਾਂ ਦੇ ਖਿਲਾਫ ਵੀ ਕਾਰਵਾਈ ਸਖਤ ਕੀਤੀ ਜਾਏਗੀ।